ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਕਿਸਾਨ ਵੀਰੋ ਜਿਹੜੀ ਵੀਡੀਓ ਬਣਾ ਰਹੇ ਹਾਂ ਬਹੁਤ ਹੀ ਕੀਮਤੀ ਵੀਡੀਓ ਗੀ। ਸੋ ਬੇਨਤੀ ਪਹਿਲਾਂ ਇਹ ਹੈ ਕਿ ਵੀਡੀਓ ਪੂਰੀ ਦੇਖਿਓ, ਕਿਉਂਕਿ ਪਿਛਲੇ ਦਿਨਾਂ ਜਿਹੜਾ ਧਨੌਲੇ BFA Pashu mela ਹੋਇਆ ਹੈਗਾ, ਇੱਕ ਤਾਂ ਜਿਹੜਾ ਸਾਹਮਣੇ ਕੱਟਾ ਦੇਖ ਰਹੇ ਹੋ ਇਹ ਜਿੱਤ ਕੇ ਆਏਗਾ, ਤੇ ਦੂਜੀ ਗੱਲ ਉੱਥੇ ਇੱਕ ਖਾਣ ਪੀਣ ਦੀ ਖੁਰਾਕ ਦੀ ਬੜੀ ਗੱਲ ਮਸ਼ਹੂਰ ਹੋਈ ਸੀ। ਬਾਬਾ ਕਹਿੰਦਾ ਸੀ ਵੀ ਪਰਾਲੀ ਤੇ ਪਾਲ ਕੇ ਝੋਟਾ ਪਹਿਲੇ ਨੰਬਰ ਤੇ ਆਏਗਾ। ਸੋ ਆਪਾਂ ਇਸ ਕਰਕੇ ਸਪੈਸ਼ਲ ਬਾਬੇ ਦੇ ਘਰੇ ਪਹੁੰਚਾਂਗੇ, ਤੁਹਾਨੂੰ ਦਿਖਾਉਣਾ ਵੀ ਬਾਬਾ ਪਰਾਲੀ ਪਾਉਂਦਾ ਹੈ ਜਾਂ ਫੀਡ ਖੁਰਾਕ ਪਾਉਂਦਾ ਜਾਂ ਕੀ ਗੱਲਬਾਤ ਹੈ। ਤੇ ਬਾਕੀ ਬਾਬੇ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ ਤੇ ਬਾਬੇ ਦੇ ਜਿਹੜੇ ਹੋਰ ਘਰ ਦੇ ਵਿੱਚ ਫਾਰਮ ਦੇ ਪਸ਼ੂ ਹੈ, ਕੁਛ ਕੁ ਪਸ਼ੂ ਨੂੰ ਆਪਾਂ ਉਹ ਵੀ ਦਿਖਾਵਾਂਗੇ। ਸੋ ਕਰਾਉਣਾ ਬਾਬੇ ਨਾਲ ਗੱਲਬਾਤ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆਪਣਾ ਵੀਰੇ ਜਿਹੜਾ ਤੁਹਾਡਾ ਕੱਟਾ ਇਹ ਪਹਿਲੇ ਨੰਬਰ ਤੇ ਹੈ ਨਾ ਜੀ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਵਧਾਈਆਂ ਦਿਆਂ ਬਹੁਤ ਬਹੁਤ ਜੀ।
ਹਾਂਜੀ ਹਾਂਜੀ। ਅੱਛਾ, ਵਧਾਈਆਂ ਜੀ।
ਤੇ ਕਿਹੜੀ ਕੈਟਾਗਰੀ 'ਚ ਪਾਇਆ ਸੀ ਆਪਾਂ ਇਹ ਉੱਥੇ?
ਇਹ ਖੀਰਾ ਜੀ।
ਖੀਰੇ ਕੈਟਾਗਰੀ 'ਚ ਪਾਇਆ ਸੀਗਾ। ਤੇ ਉਮਰ ਦੀ ਆਪਾਂ ਲਗਭਗ ਗੱਲ ਕਰੀਏ ਕਿੰਨੀ ਉਮਰ ਹੋ ਚੁੱਕੀ ਇਹਦੀ?
ਇਹਦੀ 25 ਮਹੀਨੇ ਹੋ ਗਈ ਅੱਜ।
25 ਮਹੀਨੇ ਉਮਰ ਹੋਈ, 2 ਸਾਲ ਤੇ 1 ਮਹੀਨੇ ਉਮਰ ਹੋ ਗਈ ਹੈ ਨਾ।
ਹਾਂਜੀ।
ਤੇ ਜੇਕਰ ਆਪਾਂ ਇਹਦੇ ਪਿਓ ਦੀ ਗੱਲ ਕਰੀਏ ਕਿਹੜੇ ਰਿਕਾਰਡ ਦਾ ਇਹ?
ਇਹ ਕੋਹਿਨੂਰ ਦਾ ਬੱਚਾ।
ਇਹ ਕੋਹੀਨੂਰ ਦਾ ਬੱਚਾ ਜੀ, ਚੂੜ ਚੱਕ ਵਾਲੇ।
ਕੋਹੇ ਨੂਰ ਵਾਲਾ, ਜਿਹੜਾ ਕੋਹੇ ਨੂਰ ਸਾਹ ਚੂੜ ਚੱਕ ਵਾਲਾ, ਉਹਦਾ ਬੱਚਾ ਹੈਗਾ।
ਹਾਂਜੀ।
24 ਤੇ 25 ਮਹੀਨੇ ਦੀ ਉਮਰ ਹੋ ਚੁੱਕੀ ਹੈ, ਪਹਿਲੇ ਨੰਬਰ ਤੇ ਹੈਗਾ ਨਾ। ਤੇ ਕਿੰਨੇ ਕੁ ਟਾਈਮ ਤੋਂ ਤੁਸੀਂ ਮਤਲਬ ਜਿਹੜਾ ਇਹ ਮੇਲੇ ਮੂਲੇ ਲੜਦੇ ਹੋ ਕਿ ਪਹਿਲੀ ਵਾਰ ਗਏ ਹੋ?
ਨਹੀਂ ਨਹੀਂ, ਅਸੀਂ ਤਾਂ ਕੰਮ ਤਾਂ ਬਹੁਤ ਚਿਰ ਦੇ ਕਰਦੇ ਹਾਂ, ਪਰ ਅਸੀਂ ਇਸ ਪਾਸੇ ਹੋਈ ਨਹੀਂ ਗੀ, ਉਹ ਤਾਂ ਸਿਰਫ ਟੀਕਾ ਲਵਾਉਣ ਨਾਲ ਹੀ ਤੇ ਮਹਾਰਾਜ ਦੇ।
ਅੱਛਾ, ਜਾਣੀ ਪਸ਼ੂ ਬਹੁਤ ਸਮੇਂ ਤੋਂ ਪਾਲਦੇ ਹੋ, ਮੇਲੇ ਤੇ ਪਹਿਲੀ ਵਾਰ ਗਏ ਹੋਗੇ।
ਹਾਂ, ਪਸ਼ੂ ਤਾਂ ਮੈਂ ਹਾਂ, ਪਹਿਲੇ ਮੇਲੇ ਤੇ।
ਤੇ ਜਿਵੇਂ ਆਮ ਤੌਰ ਤੇ ਆਪਾਂ ਕਹਿ ਦਿੰਦੇ ਲੋਕ ਨਾ ਵੀ ਪਹਿਲੀ ਵਾਰ ਜਦੋਂ ਆਪਾਂ ਘਰੋਂ ਨਿਕਲਦੇ ਹਾਂ, ਹਰੇਕ ਆਂਢ ਗੁਆਂਢ ਵੀ ਕਹਿ ਦਿੰਦਾ ਹੈ, ਹੋਰ ਵੀ ਸੋਡੀ ਫਾਲ ਨਹੀਂ ਪੁੱਗਣੀ, ਤੇ ਵੱਡੇ ਵੱਡੇ ਲੋਕ ਪਹੁੰਚਦੇ ਹੈਗੇ।
ਹਾਂ, ਨਹੀਂ ਸਾਨੂੰ ਜੀ ਇਹੀ ਪਹਿਲਾਂ ਕਹਿੰਦੇ ਰਹੇ ਵੀ ਜਿਵੇਂ ਕਿ ਪਹਿਲਾਂ ਡੋਡਿਆਂ ਵਾਲੇ ਜਾਂ ਫਲਾਨੇ ਵੀ ਸਰੀਰ ਬਾਦਲ ਨੂੰ ਕਹਿ ਤਾ ਜਾਂ ਕਿਸੇ ਨੂੰ ਕਹਿ ਤਾ ਵੀ ਸਿਫਾਰਸ਼ ਵਾਲਿਆਂ ਦਾ ਕੰਮ ਚੱਲਦਾ, ਪਰ ਉਸ ਮੇਲੇ ਦੇ ਉੱਤੇ ਜਿੰਨਾ ਸਾਨੂੰ ਮਿਲਿਆ ਮਹਾਰਾਜ ਨੇ ਸਾਰਿਆਂ ਨੂੰ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਹਾਂ ਹਾਂ ਹਾਂ, ਠੀਕ ਹੈ। ਹਾਂ, ਤੇ ਹੁਣ ਤੁਹਾਨੂੰ ਲੱਗਦਾ ਤਾਂ ਨਹੀਂ ਵੀ ਸਿਫਾਰਿਸ਼ ਚੱਲਦੀ ਉੱਥੇ?
ਨਾ ਜੀ ਨਾ, ਜਮੇ ਨਹੀਂ ਮਹਾਰਾਜ ਤੋਂ ਸਾਡੇ ਝੋਟੇ ਵਾਲੇ ਤਾਂ ਉਹਨਾਂ ਨੇ ਝਾਕੇ ਹੀ ਨਹੀਂ ਗੇ, ਅਸੀਂ ਤਾਂ ਕਿਹਾ ਕਿਤੇ ਕੱਢਣਗੇ, ਤੇ ਦੂਜਿਆਂ ਨੂੰ ਚੈੱਕ ਕਰਦੇ ਰਹੇ।
ਠੀਕ ਹੈ। ਅੱਛਾ, ਠੀਕ ਹੈ। ਤੇ ਪਹਿਲੇ ਨੰਬਰ ਤੇ ਲਾਇਆ ਆਪਣਾ ਇਹ।
ਹਾਂਜੀ, ਪਹਿਲੇ ਮਹਾਰਾਜ।
ਠੀਕ ਹੈ। ਲੈ ਕਿਸਾਨ ਵੀ ਤੁਹਾਨੂੰ ਪਹਿਲਾਂ ਕੱਟਾ ਦਿਖਾ ਦਈਏ। ਚਾਰ ਸਪੇਰ ਤੋਂ ਆਪਾਂ ਕੱਟੇ ਦੀ ਜਿਹੜੀ ਬਿਊਟੀ ਆ, ਜਿਹੜੀ ਕਿ ਕੋਹੇ ਨੂਰ ਸਾਹ ਦਾ ਬੱਚਾ ਗਾ। ਤੇ ਬਾਬੇ ਤੋਂ ਐਡਰੈਸ ਵੀ ਤੁਹਾਨੂੰ ਲੈ ਕੇ ਦਿਖਾਵਾਂਗੇ ਵੀ ਇਹ ਨੰਬਰ ਜਿਹੜਾ ਖੀਰੇ ਕੈਟਾਗਰੀ ਚੋਂ ਨਾ ਪਹਿਲੇ ਨੰਬਰ ਤੇ ਹੈਗਾ। ਜਿਹੜੀ ਹਾਈਟ ਆ ਕੱਟੇ ਦੀ ਉਹ ਬਹੁਤ ਜ਼ਿਆਦਾ, ਤਕਰੀਬਨ ਮੇਰੇ ਹਿਸਾਬ ਨਾਲ ਜਿੰਨੇ ਚਾਰ ਦੰਦ ਉੱਥੇ ਕੱਟੇ ਪਹੁੰਚੇ ਸੀ ਉਹਨਾਂ ਕੱਟਾਂ ਦੀ ਇੰਨੀ ਹਾਈਟ ਨਹੀਂ ਹੋਣੀ ਜਿੰਨੀ ਇਸ ਖੀਰੇ ਕੈਟਾਗਰੀ ਦੇ ਵਿੱਚ ਹੈਗੀ। ਬਾਕੀ ਬਾਡੀ ਬਣਤਰ ਜਿਹੜਾ ਸਾਹਮਣੇ ਹੁੰਦਾ ਗਾ, ਢੂਹੀ ਨੀਵੀਂ, ਢਿੱਡ ਥੋੜ੍ਹਾ ਨੀਵਾਂ ਹੈ ਤੇ ਗੋਡੀ ਛੋਟੀ, ਸਾਰਾ ਕੁਛ ਜਿਹੜਾ ਇਹ ਕੱਟੇ ਇਹ ਨਿਸ਼ਾਨਾ ਪੂਰਿਆਂ ਕਰਦਾ ਗਾ। ਤੇ ਬਾਬਾ ਜੀ ਆਪਣਾ ਨਾਮ ਤੇ ਐਡਰੈਸ ਦੱਸੋ ਜੀ ਇੱਕ ਵਾਰੀ ਵੀਡੀਓ ਦੇ ਵਿੱਚ।
ਸਾਡਾ ਪਿੰਡ ਦਾ ਜੀ ਸ਼ੁਭ ਘਲ ਕਲਾਂ ਜੀ, ਤੇ ਬਾਬਾ ਫਰੀਦ ਨਗਰ ਆ, ਬਜ਼ੁਰਗਾਂ ਦਾ ਹਾਕਮ ਸਿੰਘ ਬਸਤੀ ਫਿਰੋਜ਼ਪੁਰ ਰੋਡ।
ਠੀਕ ਹੈ, ਠੀਕ ਹੈ ਜੀ। ਇਹ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਵੀਡੀਓ ਦੇ ਵਿੱਚ ਆਪਣਾ।
96465 71154।
96465 71154।
71154।
ਤੇ ਬਾਬਾ ਜੀ ਤੁਸੀਂ ਉੱਥੇ ਵੀਡੀਓ ਬਣਾਈ ਸੀ ਲੋਕਾਂ ਨੇ ਤੁਹਾਡੀ ਨਾ, ਕਈ ਵੀਰਾਂ ਨੇ ਉੱਥੇ, ਤੁਸੀਂ ਕਿਹਾ ਸੀ ਪਰਾਲੀ ਨਾ ਪਾਲ ਦਿਆਂਗੇ, ਤੇ ਮਤਲਬ ਖੁਰਾਕ ਸੱਚੀ ਨਹੀਂ ਪਾਉਂਦੇ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਤੁਹਾਨੂੰ ਕੋਠਾ ਵੀ ਵਿਖਾਵਾਂਗੇ ਵਿਹਲਾ ਪਿਆ, ਤੇ ਅਸੀਂ ਅੱਜ 24 ਸਾਲ ਤੋਂ ਐਂ ਟੁੱਕੀਆਂ ਪੜ ਦਿਆਂਗੇ।
ਠੀਕ ਹੈ। ਹਾਂ, ਅੱਛਾ, 24 ਸਾਲ ਤੋਂ, ਮਤਲਬ
ਹਾਂ, ਜਾਣੀ ਕਿ ਅਗਲੇ
ਅਗਲੇ ਸਾਲ ਤੋਂ 5-10
ਅਗਲੇ ਸਾਲ ਤੋਂ।
ਸਾਲ 25 ਸਾਲ ਅਸੀਂ ਆਪਦੀ ਜ਼ਿੰਦਗੀ ਦੇ 5 ਸਾਲ ਮੇਰੇ ਬਚਪਨ ਦੇ ਨਿਕਲ ਗਏ
ਦਿਨਾਂ ਤੋਂ।
ਠੀਕ ਹੈ।
ਤੇ 25 ਸਾਲ ਤੋਂ ਹੀ ਮੈਂ ਆਪਦੇ ਬਜ਼ੁਰਗ ਦੇ ਕਰਕੇ ਸਾਰੀਆਂ ਜੰਗਾਂ ਲੜ ਕੇ ਤੇ 25 ਸਾਲ ਮੈਨੂੰ ਵਾਖਰੂ ਵਾਖਰੂ ਕਰਦੇ ਨੂੰ ਹੋ ਗਏ ਆ।
ਹਾਂ ਹਾਂ,
ਤੇ ਬਸ ਮੈਂ ਇਹੀ ਸੀਗਾ ਵੀ ਜਦ ਮੈਂ ਆਪਦਾ ਬੱਚਾ ਕੌਡੀ ਖਿਲਾਉਣਾ, ਤੇ ਮੈਂ ਪਹਿਲਾਂ ਤੋਂ ਭਲਵਾਨੀ ਦੇ ਵਿੱਚ ਹੀ ਸਾਡਾ ਬਜ਼ੁਰਗ ਭਰਾ ਰਿਹਾ, ਤੇ ਅਸੀਂ ਭਲਵਾਨੀ ਵਿੱਚ ਸੀ ਵੀ ਨਹੀਂ, ਇਹਨੂੰ ਹਰਜੀਤ ਬਾਜੇਖਾਨੇ ਵਾਲਾ ਜਦੋਂ ਡੈਥ ਹੋਈ ਹੈ, ਇਹਦਾ ਨਾਂ ਹਰਜੀਤ ਧਰਿਆ ਸੀਗਾ।
ਠੀਕ ਹੈ। ਹਾਂਜੀ। ਇਹ ਮੁੰਡੇ ਦਾ ਆਪਣੇ ਹਰਜੀਤ ਨਾਮ ਹੈ।
ਹਾਂਜੀ ਹਾਂਜੀ, ਪਰ ਇਹ ਕੋਈ ਪੜ੍ਹਾਈ ਬਹੁਤ ਹੈ, ਤੇ ਪਰ ਜਦੋਂ ਇਹ ਭਲਵਾਨ ਆ, ਫਿਰ ਹੁਣ ਸਾਡੇ ਘਰੇ ਇਹ ਇਸ ਬੱਚੇ ਨੇ ਜਿਹੜਾ ਜਨਮ ਲਿਆ, ਇਹਨੇ ਸਾਡੀ ਕੁੱਲ ਸਵਾਰਤੀ ਹੈ।
ਹਾਂ ਹਾਂ। ਅੱਛਾ, ਮਤਲਬ ਹੁਣ
ਹੁਣ ਅਸੀਂ ਵੇਖੋ ਜੀ ਦੁੱਧ ਤਾਂ ਘੱਟ ਕੀਤਾ ਵੀ ਸਾਨੂੰ ਪ੍ਰਾਪਰਟੀ ਭੋਰਾ ਵੀ ਨਾ ਹੋਵੇ, ਜਿੰਨਾ ਵੀ ਸਾਨੂੰ ਘਾਟਾ ਦੇ ਦੇ ਮਹਾਰਾਜ ਉਨਾ ਹੀ ਚੰਗਾ।
ਹੂੰ, ਠੀਕ ਆ।
ਤੇ ਪਰ ਮਹਾਰਾਜ ਨੇ ਘਾਟਾ ਨਹੀਂ ਸਾਨੂੰ ਦਿੱਤਾ, ਛੇਵੇਂ ਪਾਤਸ਼ਾਹ ਜੀ ਨੇ ਜਾਂ ਗੁਰੂਆਂ ਨੇ।
ਜਿਹੜਾ ਹੀਰਾ ਘਰ ਚ ਪੈਦਾ ਹੋ ਗਿਆ ਨਾ, ਸਭ ਤੋਂ ਵੱਡੇ ਕਿੰਨਾ ਮਾਣ ਵਧਾਇਆ।
ਬਸ ਹਾਂਜੀ ਹਾਂ, ਮਾਣ ਜੀ ਸਾਡੇ ਹੈ ਮਾਰੀ ਜਾਂਦੇ ਬਾਹਰ ਵਿਦੇਸ਼ਾਂ ਦੇ ਵਿੱਚੋਂ ਪਰਾਲੀ ਕਰਕੇ ਸਾਨੂੰ ਫੋਨ ਆਉਂਦੇ ਆ ਵੀ ਬਾਬਾ ਜੀ ਤੁਹਾਨੂੰ ਪੈਸੇ ਪਾਉਣੇ ਆ।
ਮੇਲੇ 'ਚ ਗਏ ਤੁਸੀਂ ਪਹਿਲੀ ਵਾਰ ਹਨਾ? ਹਾਂ, ਠੀਕ ਹੈ।
ਮੈਂ ਕਿਹਾ ਨਹੀਂ ਜੀ, ਅਸੀਂ ਤਾਂ ਦੇਣ ਵਾਲਿਆਂ 'ਚ ਆ, ਲੈਣ ਵਾਲਿਆਂ 'ਚ ਨਹੀਂ ਗੇ।
ਅੱਛਾ ਅੱਛਾ, ਠੀਕ। ਉਹਦਾ ਜਿਹਨੇ ਵੈਸੇ ਤੁਸੀਂ ਪਸ਼ੂ ਨੂੰ ਪਰਾਲੀ ਪਾਉਣੇ, ਉਹ ਊਂ ਨਹੀਂ ਹੈ ਵੀ ਮਤਲਬ ਵੀ ਹਾਲਾਤ ਨਹੀਂ ਜਾਣ ਕੇ ਵੀ ਮਾੜੇ ਨਹੀਂ ਹੈਗੇ ਵੀ ਵੈਸੇ ਹੀ।
ਨਾ ਨਾ, ਅਸੀਂ ਤਾਂ ਬਸ ਇੱਕ ਘਾਟੇ ਨਾ ਨਾ ਜੀ, ਆਹ ਵੇਖੋ ਤੁਹਾਡੇ।
ਹਾਂ, ਲੈ ਕਿਸਾਨ ਵੀਰ, ਤੁਹਾਨੂੰ ਵੀਡੀਓ 'ਚ ਚੱਲ ਕੇ ਦਿਖਾ ਦੇਣਾ, ਇਹ ਸਾਹਮਣੇ ਦੇਖ ਸਕਦੇ ਹੋਗੇ ਨਾ।
ਹਾਂ
ਇੱਧਰ ਕੱਟੇ ਇੱਧਰਲੇ ਪਾਸੇ ਕਰ ਲਓ, ਢੇਰ ਦੇਖੋ ਪਿੱਛੇ ਦੇ ਬਾਬੇ ਦਾ ਨਾ ਜਿਹੜਾ ਫਾਰਮ ਹੈ।
ਹਾਂ
ਇਸ ਨੂੰ ਮੈਂ ਚਾਰ ਚੁਫੇਰੇ ਨਿਗਾਹ ਮਰਾਉਣਾ ਹੈ। ਜਿਸ ਨੂੰ ਚਾਰ ਚੁਫੇਰੇ ਘਰ ਦੇ ਵਿੱਚ ਕਿਤੇ ਵੀ ਤੂੜੀ ਵਾਲਾ ਕਮਰਾ ਨਜ਼ਰ ਆਉਂਦਾ ਹੋਵੇ ਤਾਂ ਮੈਨੂੰ ਦੱਸ ਸਕਦੇ ਹੋਗੇ।
ਉਹ ਵੀ ਵਿਖਾਵਾਂਗੇ ਜੀ, ਕੋਠਾ ਵੀ ਅੰਦਰ ਵਿਖਾਉਣੇ, ਬੋਕਰ ਮਾਰੀ ਪਈ ਹੈ।
ਹੈ ਜੀ? ਅੱਛਾ, ਤੂੜੀ ਵਾਲਾ ਬਾਬਾ ਕਹਿੰਦਾ ਕਮਰਾ ਅੰਦਰ ਜਾ ਕੇ ਦਿਖਾਵਾਂਗੇ ਤਾਂ ਕਿ ਕਿਸੇ ਭਰਾ ਨੂੰ ਕੋਈ ਸ਼ੱਕ ਨਾ ਰਹੇ, ਕਿਉਂਕਿ ਜਿੱਤ ਜਿਹੜੀ ਹੁੰਦੀ ਆ ਵੀਰ ਮੇਰੇ ਉਹ ਜ਼ਰੂਰੀ, ਠੀਕ ਆ ਵੀ ਖੁਰਾਕ ਜ਼ਰੂਰੀ ਆ, ਪਰ ਖੁਰਾਕ ਦੇ ਨਾਲ ਜਿਹੜੀ ਪਸ਼ੂ ਦੀ ਬਿਊਟੀ, ਪਸ਼ੂ ਦੀ ਨਸਲ, ਨਸਲ ਨੇ ਕੰਮ ਕਰਨਾ।
ਹਾਂ,
ਹੁਣ ਦੇਖੋ ਬਾਬਾ ਕਹਿੰਦਾ ਮੈਂ ਪਰਾਲੀ ਤੇ ਪਾਲਿਆ ਇਹ ਨਸਲ ਕਰਕੇ ਇਹਦੀ ਬਿਊਟੀ ਸਾਹਮਣੇ ਆਈ ਹੈ, ਸੁੰਦਰਤਾ ਆਈ ਹੈ, ਨਸਲ ਕਰਕੇ ਜਿਹੜਾ ਇਹ ਕੱਟਾ ਜਿੱਤਾ ਹੈਗਾ। ਤੁਹਾਨੂੰ ਮੈਂ ਮੋਟੀ ਮੋਟੀ ਬਾਹਰੋਂ ਨਜ਼ਰ ਮਾਰਾਂ ਹੈਗਾ, ਜੇ ਤੁਹਾਨੂੰ ਕਿਤੇ ਨਜ਼ਰ ਆਉਂਦਾ ਹੈ ਤੂੜੀ ਵਾਲਾ ਕਮਰਾ ਕਿਤੇ ਸਾਹਮਣੇ ਟਰੈਕਟਰ ਟਰਾਲੀ ਵਾਲਾ ਖੁੱਡੀ ਹੈ ਜਿਹੜੀ ਬਣਾਈ ਵੀ, ਤੇ ਇੱਧਰ ਪਸ਼ੂ ਖੜਿਆ ਨੇ। ਚਾਰ ਚੁਫੇਰੇ ਤੁਹਾਨੂੰ ਦਿਖਾਤਾ, ਕਿਤੇ ਵੀ ਜਿਹੜੀ ਇਕੱਲਾ ਪਰਾਲੀ ਦਾ ਢੇਰ ਹੈ ਜਾਂ ਸਾਹਮਣੇ ਮਸ਼ੀਨ ਲੱਗੀ ਹੋਈ ਹੈਗੀ ਨਾ। ਤੇ ਬਾਬਾ ਹੋਰ ਆਪਣੇ ਘਰ 'ਚ ਕਿੰਨੇ ਕੁ ਪਸ਼ੂ ਰੱਖਦੇ ਹੋਗੇ ਆਮ?
ਆਮ ਤਾਂ ਜੀ ਮੈਂ ਵਪਾਰ ਬਹੁਤ ਚਿਰ ਦਾ ਕਰਦਾ ਤੇ ਮੈਨੂੰ ਪੈਸਾ ਨਹੀਂ ਕਿਸੇ ਨੇ ਦਿੱਤਾ।
ਹਾਂਜੀ, ਠੀਕ ਹੈ।
ਤੇ ਹਾਂ ਹਾਂ ਜੀ, ਮੈਂ ਕਰੋੜਾਂ ਰੁਪਈਆ ਗਵਾਇਆ।
ਮਤਲਬ ਵਪਾਰ ਦੇ ਵਿੱਚ ਦੱਬ ਜਾਂਦੇ ਲੋਕ,
ਨਹੀਂ ਮੈਂ ਬਹੁਤ ਹਾਂਜੀ ਹਾਂਜੀ,
ਉਧਾਰ ਦੇ ਦੇ ਪਸ਼ੂ। ਠੀਕ ਹੈ। ਤੇ ਫਿਰ ਹੁਣ ਵੀ ਉਧਾਰ ਦੇ ਦੋਗੇ ਦੁਬਾਰਾ?
ਹਾਂ ਹਾਂ, ਮੈਂ ਝੋਟਾ ਵੀ ਲੈ ਜਾਓ ਕੋਈ ਐਡੀ ਨਾ ਕੋਈ ਮਹਾਰਾਜ ਨੇ ਕਿਸੇ ਗੱਲ ਜਦੋਂ ਪਾਤਸ਼ਾਹੀਆਂ ਨੂੰ ਮੰਨਦੇ ਆ ਸਾਰੀਆਂ ਗੁਰੂਆਂ ਨੂੰ, ਤੇ ਫਿਰ ਘਾਟਾ ਕਾਹਦਾ?
ਅੱਛਾ, ਵੀ ਮੈਂ ਦਿਲ ਖੁੱਲਾ ਪੂਰਾ ਖੁੱਲਾ। ਹਾਂਜੀ, ਸਹੀ ਗੱਲ ਆ, ਸਹੀ ਗੱਲ ਆ ਨਾ।
ਹੁਣ ਕੁੱਤਾ ਜੇਰ ਪਾਸੇ ਕਰਦਾ।
ਅੱਛਾ, ਕੁੱਤਾ ਹੀ ਮਤਲਬ ਇੰਨਾ ਹੋਗਾ।
ਹਾਂ, ਉਹ ਆਹ ਬੋਲਦੀ ਭੈਣ ਹੈ
ਠੀਕ। ਇਹ ਕਿਹੜੇ ਦੀ ਹੈ ਜੀ? ਇਹ
ਇਹ ਬੱਲੂ ਟੂ ਦੀ।
ਇਹ ਬੱਲੂ 2 ਦੀ ਹੈ।
ਆਹ ਕੱਟੀ ਇੱਕ ਵੀਰ ਲੈ ਕੇ ਆਇਆ, ਇਹ ਬੱਲੂ 2 ਦੀ ਹੈਗੀ। ਇਹ ਮਾਂ ਵਾਲੇ ਪੱਖ ਤੋਂ ਦੀ ਭੈਣ ਹੈ।
ਹਾਂਜੀ ਹਾਂਜੀ,
ਜਿਹੜੀ ਮਾਂ ਮਤਲਬ ਇਸ ਸਾਹਣ ਦੀ ਮਾਂ ਗਈ, ਉਸੇ ਮੱਝ ਦੇ ਪੇਟੋਂ ਜਿਹੜੀ ਕੱਟੀ ਹੋਈ ਹੈਗੀ ਬੱਲੂ 2 ਦੀ। ਸੂਈ ਨੂੰ ਤਕਰੀਬਨ 5 ਕੁ ਮਹੀਨੇ ਦੀ ਹੋ ਗਈ, 4-5 ਕੁ ਮਹੀਨੇ ਦੀ ਕੱਟੀ ਆ। ਤੇ ਬਾਬਾ ਕਹਿੰਦਾ ਹੁਣ ਨੀਲੀ ਰਾਵੀ ਨਸਲ ਤੇ ਸਪੈਸ਼ਲ ਧਿਆਨ ਦੇਵਾਂਗੇ।
ਬਾਬੇ ਕੋਲ ਹੋ ਜਿਹੜੇ ਹੋਰ ਪਸ਼ੂ ਦਿਖਾਵਾਂਗੇ ਤੁਹਾਨੂੰ। ਇੱਕ ਗੱਲ ਇਹ ਦੱਸੋ ਵੀ ਹੁਣ ਫਿਰ ਜਿਹੜੇ ਮਤਲਬ ਇਹ ਤੁਸੀਂ ਮੇਲਾ ਜਿੱਤ ਲਿਆ ਨਾ, ਤੇ ਹੁਣ ਮੇਲੇ ਤੇ ਜਾਇਆ ਕਰੋਗੇ ਹੋਰ?
ਹਾਂਜੀ। ਹਾਂਜੀ ਹਾਂਜੀ, ਇਹ ਅਸੀਂ ਗੁਰੂ ਨਾਨਕ ਸਾਹਿਬ ਦਾ
ਜਿੱਥੇ ਪਤਾ ਲੱਗਿਆ ਕਰੂ ਜਾਇਆ ਕਰਾਂਗੇ, ਜ਼ਰੂਰ
ਹਾਂਜੀ,
ਤੇ
ਪਹੁੰਚਿਆ ਕਰਾਂਗੇ।
ਠੀਕ ਆ। ਵੀ ਮੂਹਰੇ ਚਾਹੇ DFA ਚਾਹੇ ਜਿਹੜਾ ਆਪਣਾ ਚੜੇਕ ਵਾਲਾ ਹੈ।
ਸਾਡੇ ਬਹੁਤ ਕਿਤੇ ਜੀ ਹੋਵੇ ਮਹਾਰਾਜ, ਕਿਤੇ ਜੀ ਹੋਵੇ ਮਹਾਰਾਜ ਦਾ।
ਕਲਾਂ। ਹਾਂਜੀ।
ਅਜੇ ਹੁਣ ਤਾਂ ਖੁਰਾਕ ਪਾ ਲਓਗੇ ਤਾਂ ਹਜੇ ਵੀ ਹੁਣ ਵੀ ਪ੍ਰਾਈਜ਼ ਕਹਿੰਦੇ।
ਨਹੀਂ, ਖੁਰਾਕ ਵੇਖੋ, ਉਹ ਤਾਂ ਉਹਦੀ ਮਿਹਰ ਹੋਊਗੀ ਤਾਂ ਪਾਵਾਂਗੇ, ਤੇ ਜੇ ਉਹਦੀ ਨਾ ਮਿਹਰ ਹੋਈ ਤਾਂ ਫਿਰ ਆਈਂ ਲੈ ਕੇ ਜਾਵਾਂਗੇ।
ਸਹੀ ਗੱਲ ਆ। ਹਾਂਜੀ,
ਤੇ ਪਰ ਸਾਨੂੰ ਪਾਤਸ਼ਾਹੀਆਂ ਤੇ ਸਾਰੀਆਂ ਤੇ ਗੁਰੂਆਂ ਤੇ ਮਿਹਰ ਹੈ ਵੀ ਸਾਨੂੰ ਹਾਰ ਨਹੀਂ ਮਿਲਦੀ।
ਸਹੀ ਗੱਲ ਆ, ਸਹੀ ਗੱਲ ਆ। ਹਾਂਜੀ, ਦੇਖੋ ਕਿਸਾਨ ਵੀਰੋ, ਇੰਨਾ ਬੰਦਾ ਦਿਲ ਦਾ ਸਾਫ਼ ਹੋਵੇ, ਬਾਬੇ ਨੇ ਜਿਹੜੀ ਜਿੰਨੀਆਂ ਗੱਲਾਂ ਸਾਰੀਆਂ ਸਹੀ ਦੱਸੀਆਂ ਨੇ ਨਾ। ਸੋ ਪਰਮਾਤਮਾ ਆਪਾਂ ਇਹੀ ਅਰਦਾਸ ਕਰਦੇ ਜੀ, ਪਰਮਾਤਮਾ ਬਾਬੇ ਦੀ ਇਹਨਾਂ ਦੀ ਮਿਹਨਤ ਹੈ, ਇਹਨਾਂ ਦੀ ਸੋਚ ਹੈ ਨਾ, ਉਸ ਮਿਹਨਤ ਨੂੰ ਬੂਰ ਪਵੇ।
ਵੇਖੋ, ਬਾਕੀ ਸਾਨੂੰ ਇਹ ਹੈ ਵੀ ਸਰਕਾਰਾਂ ਤੋਂ ਸਾਨੂੰ ਕਿਸੇ ਦੀ ਉਮੀਦ ਨਹੀਂ ਗੀ, ਪਰ ਸਾਨੂੰ ਨਾ ਚਿੱਟੇ ਦਾ ਨਾ ਨਸ਼ੇ ਦਾ।
ਹਾਂਜੀ
ਮੈਂ ਸਾਰਾ 25 ਸਾਲ ਦਾ ਆਪਣੇ 2 ਸਾਲ ਦੇ 12ਵੇਂ ਮਹੀਨੇ ਦੀ 2 ਤਰੀਕ ਨੂੰ ਬਜ਼ੁਰਗ ਪੂਰਾ ਹੋ ਗਿਆ ਤੇ 3 ਨੂੰ ਸੰਸਕਾਰ ਕਰਤਾ।
ਹਾਂਜੀ, ਅੱਛਾ ਜੀ, ਠੀਕ ਹੈ।
ਉਸ ਤੋਂ ਬਾਅਦ ਡਰਿੰਕ ਲੋਕਾਂ ਨੂੰ ਪਾਣੀ ਵਾਂਗੂ ਪਿਆਈ ਹੈ, ਉਸ ਤੋਂ ਬਾਅਦ ਹੱਥ ਨਹੀਂ ਲਾਇਆ।
ਹਾਂਜੀ, ਆਪ
ਹਾਂ, ਸਾਨੂੰ ਕਿਸੇ ਨਸ਼ੇ ਦਾ ਭਾਰੂ ਨਹੀਂ ਗਾ, ਨਾ ਮੈਂ ਟੱਚ ਕੀਤਾ,
ਨਹੀਂ, ਆਪ ਤਾਂ ਕੋਹ ਪਹਿਲਾਂ ਤੋਂ ਨਹੀਂ ਪੀਂਦੇ ਗੇ।
ਠੀਕ ਹੈ, ਠੀਕ ਹੈ।
ਪਿਆਇਆ ਬਹੁਤ। ਫਿਰ ਤੁਹਾਨੂੰ ਉਹ ਦੱਸ ਹੀ ਦਿੱਤਾ ਵੀ ਉਦੋਂ ਬਜ਼ੁਰਗ ਦੇ ਕਰਕੇ ਉਹ ਸਾਹਿਬ ਦਾ ਟਰੱਕ ਵੀ ਲਵਾ ਲਿਆ ਸੀਗਾ ਤੇ ਉਹ ਵੰਡ ਕੇ ਵੀ ਸਤਿ ਸ੍ਰੀ ਅਕਾਲ ਬੁਲਾਤੀ ਸੀਗੀ ਤੇ ਉਹ ਵੋਟ ਪਾਤੀ ਆ।
ਹਾਂਜੀ, ਅੱਛਾ ਜੀ, ਠੀਕ ਹੈ। ਚਲੋ ਵਾਹਿਗੁਰੂ ਮਿਹਰ ਕਰਨ ਅੱਗੇ ਤੇ।
ਉਸ ਤੋਂ ਬਾਅਦ ਮੈਂ ਵੋਟ ਵੀ ਨਹੀਂ ਕਿਸੇ ਨੂੰ ਪਾਈ।
ਅੱਛਾ ਜੀ, ਮਤਲਬ ਦੇ ਕੰਮ ਤੇ ਧਿਆਨ ਹੈਗਾ।
ਨਾ ਕੰਮ ਨਹੀਂ, ਵੋਟ ਸਾਨੂੰ ਪਾਈ ਹੈ ਲੋਕਾਂ ਨੇ।
ਅੱਛਾ,
ਮੈਂਬਰ ਖੜੇ ਆ, ਕਿੱਥੋਂ ਘੱਲਾ ਤੋਂ ਨਿਕਲ ਕੇ ਖੇਤ ਖੜੇ ਆ, ਖੇਤੋਂ ਨਿਕਲ ਕੇ ਜਵਾਹਰ ਨਗਰ ਖੜੇ ਆ।
ਠੀਕ ਹੈ, ਠੀਕ
ਸਾਨੂੰ ਲੋਕਾਂ ਨੇ ਪਾਈ ਆ, ਪਰ ਅਸੀਂ ਨਹੀਂ ਕਿਸੇ ਨੂੰ ਪਾਈ।
ਠੀਕ ਹੈ, ਠੀਕ ਹੈ। ਚਲੋ ਚੰਗੀ ਗੱਲ ਆ ਬਈ ਹਨਾ।
ਹਾਂ ਹਾਂ
ਇਹ ਸੀ ਬਾਬੇ ਦੇ ਜਿਹੜਾ ਕੱਟਾ ਪਹਿਲੇ ਨੰਬਰ ਤੇ। ਬਾਬਾ ਇੱਕ ਦੋ ਕੱਟ ਦਿਖਾ ਦੀ ਕੱਟੀਆਂ ਦੇ ਨਾਲ ਦੱਸਦੀ।
ਹਾਂ,
ਇਹ ਬੰਨ ਤੋਂ ਕੱਟਾ ਵੀਰੇ, ਇਹ ਕੱਟਾ ਦੇਖ ਸਕਦੇ ਹੋ ਕਿਸਾਨ ਵੀਰੋ ਜਿਹੜਾ ਪਹਿਲੇ ਨੰਬਰ ਤੇ ਹੈਗਾ। ਬਾਕੀ ਜਿੰਨਾ ਸੋਹਣਾ ਕੱਟਾ ਹੈਗਾ ਉਨਾ ਸੋਹਣਾ ਬਾਬੇ ਦੀਆਂ ਗੱਲਾਂ ਵੀ ਨੇਗੀਆਂ, ਤੁਹਾਨੂੰ ਗੱਲਾਂ ਵੀ ਸੁਣਨ ਨੂੰ ਮਿਲਣਗੀਆਂ। ਤੇ ਕਿ ਜਿਹੜਾ ਸੱਚ ਹੁੰਦਾ ਨਾ ਬਾਬਾ, ਉਹ ਇੱਕ ਗੱਲ ਤਾਂ ਉਹ ਹੁੰਦੀ ਵੀ ਮਨ 'ਚ ਕੁਝ ਹੋਰ ਹੁੰਦਾ, ਦਿਲ 'ਚ ਕੁਝ ਹੋਰ ਹੁੰਦਾ, ਜ਼ਬਾਨ ਤੇ ਕੁਝ ਹੋਰ।
ਨਹੀਂ ਕੋਠਾ ਵੀ ਤੁਹਾਨੂੰ ਵਿਖਾਉਣਾ, ਬਹੁਤ ਮਾਰੀ ਪਈ ਆ।
ਪਰ ਬਾਬੇ ਦੇ ਜੋ ਦਿਲ 'ਚ ਹੈ, ਜੋ ਮਨ 'ਚ ਹੈ, ਉਹੀ ਜ਼ਬਾਨ ਤੇ ਹੈਗਾ ਸਾਹਮਣੇ। ਬਾਬਾ ਜਿਹੜੀ ਇਹ ਕੱਟੀ ਨਾਲ ਖੜੀ ਹੈਗੀ,
ਇਹ ਦੂਸਰੀ ਆਪਣੀ ਉਹਦੀ ਕੋਈ ਕੋਨੂਰ ਦੀ ਹੈ।
ਇਹ ਵੀ ਕੋਹੇਨੂਰ ਦੀ ਹੈ ਤੇ ਇਹ ਵੀ ਕੋਹੇਨੂਰ ਦਾ ਹੈ।
ਹਾਂ, ਆਹ ਬਾਤ, ਹਾਂ, ਆਹ ਵੀ ਕੋਨੂਰ ਦੀ ਹੈ,
3 ਨੰਬਰ ਤੇ ਕੱਟੀ ਕਿਸਾਨ ਵੀ ਦੇਖ ਸਕਦੇ ਹੋ ਕਿ ਇਹ ਵੀ ਕੋਹੇਨੂਰ ਦਾ। ਬਾਬੇ ਦਾ ਕੀ ਮਨ ਕਹਿੰਦਾ ਕੋਹੇਨੂਰ ਤੇ ਆਵਾ, ਸਾਰਿਆਂ ਮੱਝਾਂ ਦੇ ਟੀਕੇ ਕੋਹੇਨੂਰ ਦੇ ਭਰਾਏ ਨੇਗੇ।
ਆਹ ਵੀ ਕੋਨੂਰ ਦੀ, ਆਹ ਵੀ ਕੋਨੂਰ ਦੀ ਹੈ।
ਠੀਕ ਆ, ਦੇਖ ਸਕਦੇ ਯਾਰ Nili ravi ਬਿਲਕੁਲ ਸੋਹਣੀ, ਬਹੁਤ ਖੂਬਸੂਰਤ ਪਿਆ ਉਹ ਕੱਟੀ ਜਿਹੜੀ ਆਈ ਹੈ ਨੀਲੀ ਰਾਵੀ ਦੀ। ਤੇ ਬਾਬਾ ਕਹਿੰਦਾ ਹੁਣ ਅੱਗੇ ਸਿਰਫ ਝੋਟੇ ਤੋਂ ਡਾਇਰੈਕਟ ਕ੍ਰਾਸ ਕਰਾਉਂਦੇ ਸੀਗੇ, ਤੇ ਹੁਣ ਬਾਬਾ ਕਹਿੰਦਾ ਟੀਕੇ ਦੇ ਚਾਹੇ ਜਿੰਨੇ ਮਰਜ਼ੀ ਪੈਸੇ ਲੱਗੀ ਆ, ਕਹਿੰਦਾ ਟੀਕੇ ਹੀ ਭਰਾਉਣੇ ਮੱਝਾਂ ਦੇ ਐਤਕੀ।
ਦੇਖੋ ਦੂਜੀ ਵੀ ਵਿਖਾ ਦਿਓ।
ਤੇ ਸਾਹਮਣੇ ਦੇਖ ਸਕਦੇ ਹੋ ਕੱਟੀ ਦੇ ਥਣ ਲੈ ਵੀ ਜਿਹੜੀ ਇਹ ਨਸਲ ਦੀ ਜਿਹੜੀ ਪਿਓਰਟੀ ਹੁੰਦੀ ਹੈਗੀ, ਅੱਡਰ ਜਦੋਂ ਝੋਟੀ ਨੇ ਵੱਡੀ ਹੋਣਾ ਤਾਂ ਬਹੁਤ ਸੋਹਣੀ ਬਣੂਗੀ। ਤੇ ਬਾਕੀ ਇਹ 30-35 ਜਿਹੜੇ ਪਸ਼ੂ ਆਪ ਕੋਲ ਰੱਖੇ ਹੁੰਦੇ ਨੇਗੇ। ਲੈ ਦਿਖਾ ਦੀ ਫਿਰ ਤੂੜੀ ਦਾ ਕੋਠਾ ਕੱਟਾ ਹੈਗਾ ਆਪਣਾ ਹਨਾ। ਇਹਦਾ ਨਾਮ ਕੀ ਰੱਖਿਆ ਤੁਸੀਂ?
ਇਹਦਾ ਨਾਮ ਗੱਬਰ ਆ ਜੀ।
ਗੱਬਰ।
ਹਾਂ ਹਾਂਜੀ
ਗੱਬਰ, ਗੱਬਰ ਨਾਮ ਰੱਖਦਾ। ਇਹਦੀ ਮਾਂ ਆਪਾਂ ਦਿਖਾ ਦੀ, ਕਿਹੜੀ ਮਾਂ ਇਹਦੀ?
ਹਾਂ, ਮਾਂ ਇਹਦੀ ਉਹ ਖੜੀ ਹੈ ਜੀ ਵਿਚਾਰੀ। ਹਾਂ,
ਲੈ ਕਿਸਾਨ ਵੀ ਉਹਦੀ ਮਾਂ ਵੀ ਤੁਹਾਨੂੰ ਦਿਖਾ ਦੇਣਾ ਕਿ ਇਹ ਜਿਹੜੀ ਪਾਕਿਸਤਾਨ ਵਾਲੀ ਨੀਲੀ ਹੁੰਦੀ ਹੈਗੀ, ਉਹ ਮਾਰੇ ਬਾਹਰ ਹੀ ਕੱਢੋ ਜੇ ਨਹੀਂ ਡਰਦੀ ਆਪਾਂ। ਹਾਂ, ਇਹ ਮੱਝ ਜਿਹੜੀ ਇਹ ਸਾਂਹ ਦੀ ਮਾਂ ਗੀ।
ਤੇ ਦੁੱਧ ਵਾਲੀ ਜਿਹੜੀ ਆਪਾਂ ਗੱਲ ਕਰਦੇ ਹਾਂ, ਪੁੱਛ ਲਓ ਆਪਾਂ ਦੁੱਧ ਕਿੰਨਾ ਕਹਿੰਦਾ।
ਉਹਦੀ ਸੇਵਾ ਹੈ ਨਹੀਂ ਗਾਂ, ਜਦੋਂ ਅਗਲੇ ਸੂਏ ਨੂੰ ਦੁੱਧ ਵਧਾ ਦਿਆਂਗੇ ਫੁੱਲ ਜੀ।
ਇਹ ਜਿਹੜੀ ਮੱਝ ਹੈ, ਇਹ ਇਸ ਕੱਟੇ ਦੀ ਮਾਂ ਗੀ।
ਇੱਥੇ ਲੈ ਜਾ ਮੈਂ।
ਤੇ ਬਾਕੀ ਕਿਸਾਨ ਵੀਰੋ, ਖੁਰਾਕ ਦੁੱਧ ਤੁਸੀਂ ਦੇਖ ਸਕਦੇ ਹੋਗੇ। ਬਾਬਾ, ਇਹ ਤੁਸੀਂ ਇਹ ਮੱਝਾਂ ਨੂੰ ਵੀ ਫਿਰ ਪਰਾਲੀ ਪਾਉਂਦੇ ਹੋ ਕਿ ਇਹਨੂੰ ਅੱਡ ਕੁਛ ਪਾਉਂਦੇ ਹੋ?
ਨਹੀਂ, ਸਾਰਾ ਪਰਾਲੀ ਤੇ।
ਅੱਛਾ, ਤੇ ਹੋਰ ਖਲ ਫੀਡ ਫਿਰ ਇਹਨਾਂ ਨੂੰ ਕੀ ਪਾਉਂਦੇ ਹੋ?
ਨਹੀਂ, ਬਸ ਦਾਣਾ ਥੋੜਾ ਜਿਹਾ ਹੀ ਲਈਦਾ ਮੈਂ 50 ਕਿਲੋ ਹੀ।
ਦਾਣਾ ਕਣਕ ਦਾ ਕੱਲਾ?
ਨਾ ਕੁਛ ਰਾੜੀ ਲੈ ਆਈਦੀ ਹੈ ਜਾਂ ਕੋਈ ਮਹਾਰਾਜ ਦਾ ਬਣਾ।
ਅੱਛਾ, ਉੱਥੋਂ ਲਿਆ ਕੇ ਬਸ ਤੂੜੀ ਤੇ ਆਪਣਾ ਆਪਣਾ ਪਰਾਲੀ ਤੇ ਹਰਾ ਲਾ ਕੇ ਇਹਨਾਂ ਨੂੰ ਰਲਾ ਦਿੰਦੇ ਹੋ।
ਹਾਂ, ਹਰਾ ਵੀ ਹਜੇ ਵੱਢਿਆ ਨਹੀਂ ਜਾਂਦਾ, ਬੰਦੇ ਹੀ ਨਹੀਂ ਹੁੰਦੇਗੇ।
ਠੀਕ ਹੈ, ਠੀਕ ਆ। ਤੇ ਇਹ ਫਿਰ ਵੀ ਜਿੰਨੀ ਤੁਸੀਂ ਖੁਰਾਕ ਪਾਉਣੇ, ਦੁੱਧ ਕਿੰਨਾ ਕਰਦੀ ਹੈ ਮੱਝ?
ਦੁੱਧ ਸਾਡੇ ਕੋਲ ਜੀ ਐਰਕੀ ਦਾ ਨਾ ਭਾਰ ਕੱਢ ਗਈ ਸੀਗੀ, ਬੇਖਬਰੀ ਮੈਂ ਰਹਿ ਗਈ ਸੀਗੀ ਵੀ ਅਸੀਂ ਉੱਠ ਕੇ ਮੁੱਗੇ ਤੇ ਮੈਂ ਬਚਾਈ ਮਸਾਂ ਵੀ ਐਰਕੀ ਦਾ ਸੂਆ ਦਾ ਸਾਡਾ ਖਤਮ ਹੀ ਹੋ।
ਅੱਛਾ, ਠੀਕ ਠੀਕ ਆ। ਅੱਛਾ, ਫਿਰ ਤਾਂ ਸੂਈ ਜਾਨ ਹੀ ਮਸਾਂ ਬਚੀ ਆ।
ਹਾਂ, ਜਾਣੀ ਆ ਬਸ ਹੁਣ ਤਾਂ ਜਾਂ।
ਪਿਛਲੇ ਸੂਆਂ 'ਚ ਦੁੱਧ ਧਿਆਨ ਚ ਵੀ ਦੁੱਧ ਕਿੰਨਾ ਕੁ ਹੈ?
ਉਹ ਪਿਛਲੇ ਸੂਏ, ਪਹਿਲੇ ਸੂਏ ਇਹਨੇ ਦਿੱਤਾ ਜੀ 14-15 ਕਿਲੋ ਦੁੱਧ ਸਾਨੂੰ, ਤੇ ਜਦੋਂ ਇਹਦੀ ਹੁਣ ਜਦੋਂ ਇਹਦੇ ਕੋਲੇ ਸੀ ਉਦੋਂ ਵੀ 15-16 ਕਿਲੋ ਦੁੱਧ ਦਿੱਤਾ।
ਅੱਛਾ ਅੱਛਾ, ਠੀਕ ਆ,
ਪਰ ਅਸੀਂ ਇਹ ਬਾਹਲੀਆਂ ਜਾਨ ਇਹਨਾਂ ਦੀ ਆਪਦੀ ਕਮਜ਼ੋਰੀ ਨਾਲ ਘਟਾਤੀ।
ਠੀਕ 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 ਹੈ।
ਨਹੀਂ ਅੱਜ ਤਾਈਂ ਮੇਰੇ ਪਸ਼ੂ ਇਹਨੇ ਲਿੱਸੇ ਨਹੀਂ ਹੋਏ ਸੀਗੇ।
ਹੂੰ ਹੂੰ ਹੂੰ
ਤੇ ਸੱਚੇ ਬਾਕੀ ਚਲੋ ਮੈਨੂੰ ਜਿੰਨੇ ਵੀ ਮੈਂ ਵਪਾਰ ਕਰਦਾ ਸੀ ਤੇ ਮੇਰੇ ਜਿੰਨਾ ਦੁੱਧ ਨਹੀਂ ਕਿਸੇ ਨੇ ਗਾਂਹ ਜਾ ਕੇ ਵਧਾਇਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅਸੀਂ ਤਾਂ ਘਟਣਾ ਸ਼ੁਰੂ ਹੋਏ ਸੀ ਵੀ ਅਸੀਂ ਇਹ ਸਾਰੀਆਂ ਹੀ ਚੱਕ ਦੇਣੀਆਂ ਕਿਸੇ ਦਿਨ ਨੂੰ, ਪਰ ਹੁਣ ਇਹ ਬੋਲ ਨੇ ਸਾਡੀ ਇੱਜ਼ਤ ਰੱਖਤੀ ਹੈ।
ਅੱਛਾ
ਤੇ ਹਾਂ, ਹੁਣ ਅਸੀਂ ਇਉਂ ਕਰਾਂਗੇ ਜੀ, ਕੁਆਂਟਲ ਦੁੱਧ ਸੁਬਾਹ ਕਰਾਂਗੇ, ਕੁਆਂਟਲ ਸ਼ਾਮ ਨੂੰ ਕਰਾਂਗੇ, ਤੇ ਪੇ ਸਾਡੇ ਕੋਲੇ ਵਾਧੂ ਹੋ ਜਾਣੀ ਮਹਾਰਾਜ ਦੇ ਕੋਲ।
ਅੱਛਾ, ਹੁਣ ਮਤਲਬ ਹੁਣ ਨਹੀਂ ਵੇਚਦੇ ਮਤਲਬ ਹੁਣ? ਠੀਕ ਹੈ ਜੀ, ਸਹੀ ਗੱਲ, ਸਹੀ ਗੱਲ ਹੈ। ਬਾਕੀ ਮਿਹਨਤ ਨੂੰ ਮੁੱਲ ਆ, ਹਨਾ ਜੀ।
ਹਾਂ, ਕੋਈ ਗੱਲ
ਤੇ ਬਾਕੀ ਦੇਖ ਸਕਦੇ ਕਿਸਾਨ ਵੀਰੋ, ਇਹ ਬਾਬਾ ਇੱਕ ਕੋਈ ਨਵੇਂ ਮੁੰਡਿਆਂ ਨੂੰ ਸੁਨੇਹਾ ਕੋਈ, ਜਿਵੇਂ ਲੋਕ ਬਾਹਰ ਜਾਂਦੇ ਆ, ਪਸ਼ੂ ਘੱਟ ਸਾਂਭਦੇ ਆ, ਉਹਨਾਂ ਵਾਸਤੇ।
ਨਹੀਂ। ਵੇਖੋ ਜੀ, ਬਾਹਰ ਮੈਂ ਜਾਣ ਨੂੰ ਤਾਂ ਨਹੀਂ ਗੱਲ ਕਰਦਾ। ਮੈਂ ਆਪਦੀ ਧੀ ਨੂੰ ਹੁਣ 8 ਮਹੀਨੇ ਹੋ ਗਏ ਘੱਲੀ।
ਹਾਂਜੀ।
ਇਹ ਮੁੰਡੇ ਨੂੰ ਮੈਂ ਨੌਕਰੀ ਤੇ ਵੀ ਲਾਉਣਾ ਹੁੰਦਾ।
ਅੱਛਾ ਜੀ।
ਇਹ ਦੱਸ ਹਰਜੀਤ, ਕਿਹੜੀ ਤੇਰੀ ਪੜ੍ਹਾਈ ਹੈ?
ਮੈਂ BCom ਕੀਤੀ ਹੈ।
ਅੱਛਾ, BCom ਕੀਤੀ ਵੀਰੇ।
ਹਾਂਜੀ।
ਹਾਂਜੀ।
ਠੀਕ ਆ, BCom ਕਰਕੇ ਪਸ਼ੂ ਸਾਂਭਦੇ ਨਾਲ।
ਨਹੀਂ, ਇਹ ਬਸ 3 ਸਾਲਾਂ ਨੂੰ ਕੋਰਸ ਹੀ ਸਿਖਾਇਆ ਵੀ ਕੱਲ੍ਹ ਨੂੰ ਕਿਸੇ ਤੋਂ ਕੰਮ ਕਰਾਉਣ ਦਾ ਪਤਾ ਲੱਗ ਜੇ।
ਅੱਛਾ, ਠੀਕ ਆ, ਠੀਕ ਆ, ਬਿਲਕੁਲ ਜ਼ਰੂਰੀ ਆ ਨਾ ਤਾਂ ਫਿਰ।
ਹਾਂ, ਜੇ ਨੌਕਰੀ ਤੇ ਲਾਇਆ ਹੁੰਦਾ ਫਿਰ ਇਹ ਕਿੱਥੋਂ ਬੋਲ ਸਾਡੇ ਤਿਆਰ ਹੋਣਾ ਸੀ।
ਹਾਂ, ਹੁਣ ਆਪ ਹੀ ਤਿਆਰ ਕਰਦੇ ਫਿਰ।
ਅੱਛਾ, ਜੇ ਇਹ ਪ੍ਰਧਾਨੀ ਕਰਦਾ ਹੁੰਦਾ, ਅਗਲੇ ਕਹਿੰਦਾ ਚਿੱਟਾ ਕਰਕੇ ਮੁੰਡਾ ਖੇਡਦਾ ਜੱਗੇ ਦਾ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ ਨਾ ਜੀ।
ਹੁਣ ਉਹਨੂੰ ਤਾਂ ਸੁੱਕੀ ਪਰਾਲੀ ਦੇ ਪਾ ਕੇ ਸਾਡੇ।
ਵੀ ਉਹੀ ਗੱਲ ਆ, ਦੇਖੋ ਪੜ੍ਹਾਈ ਆਪਣੀ ਜਗ੍ਹਾ ਤੇ ਹੈ ਨਾ ਜੀ, ਪਰ ਕੰਮ ਜਿਹੜਾ ਆਪਣਾ ਜੱਦੀ ਪੁਸ਼ਤੀ ਕਿਤੇ ਇਹ ਆਪਾਂ ਨੂੰ ਕਰਨੇ ਲਾਜ਼ਮੀ ਬਣਦੇ ਆਪਣੇ।
ਹਾਂਜੀ। ਨਹੀਂ, ਉਹ ਇਉਂ ਨਾ ਜੀ, ਕੰਮ ਕੀਤਾ ਤਾਂ ਹੋਵੇ। ਹੁਣ ਚਾਹੇ ਮੁੱਖ ਮੰਤਰੀ ਬਣ ਜੇ ਜਾਂ ਕੋਈ ਪ੍ਰਧਾਨ ਮੰਤਰੀ ਬਣ ਜੇ, ਉਹਨੂੰ ਪਤਾ ਤਾਂ ਲੱਗੇ, ਚਾਹੇ ਥਾਣੇਦਾਰ ਬਣ ਜੇ ਵੀ ਦੁਨੀਆ ਪੇ ਬਾਜਦੇ ਕਿਵੇਂ ਆ।
ਕੰਮ ਕੀਤਾ ਹੋਵੇ। ਹਾਂਜੀ, ਬਿਲਕੁਲ ਕੰਮ, ਹਾਂ
ਹੁਣ ਮੇਰੀ 55 ਸਾਲ ਦੀ ਏਜ ਹੈ ਤੇ ਮੈਨੂੰ 5 ਸਾਲ ਦਾ ਗਿਆਨ ਨਹੀਂ ਗਾ, ਤੇ 50 ਸਾਲ ਦੀ ਮੇਰੇ ਕੋਲ ਇਹ ਤੋਂ ਲੈ ਕੇ ਜੈਡ ਤਾਈਂ ਗੱਲ ਪੁੱਛ ਲਓ, ਤੇ ਸਕੂਲ ਗਿਆ ਮੈਨੂੰ ਦੋ ਅੱਖਰਾਂ ਦਾ ਜੋੜ ਨਹੀਂ ਆਇਆ, ਤੇ ਮੈਨੂੰ ABC 100 ਊੜਾ ਐੜਾ ਸਾਰਾ ਉਹਦਾ।
ਬਿਲਕੁਲ ਬਿਲਕੁਲ, ਕਿੱਤਿਆਂ ਦਾ। ਹਾਂਜੀ। ਅੱਛਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਇੱਕ ਜਿਹੜਾ ਆ ਸਾਹਮਣੇ ਕਟਰੂ ਬੈਠਾ, ਕੱਟਾ ਕੱਟੀ ਵਾ
ਹਾਂਜੀ।
ਕੱਟਾ ਜੀ।
ਇਹ ਕਿਹੜੇ ਸਾਹਣ ਦਾ ਹੈ?
ਇਹ ਹੈਗਾ ABC ਵਾਲਿਆਂ ਦਾ ਹੀ ਨੂਰ ਆ ਸੀਮਨ ਦਾ।
ABC ਵਾਲਿਆਂ ਦਾ ਨੂਰ ਬੁੱਲ ਦਾ ਇਹ ਜਿਹੜਾ ਬੱਚਾ ਹੈਗਾ ਕੱਟਾ।
ਹਾਂ, ਇਹ ਵੀ ਬਸ ਹੁਣ ਚੈਂਪੀਅਨ ਬਣਾਤਾ।
ਠੀਕ ਆ, ਇਹਨੂੰ ਵੀ ਸਾਂਭਣਾ ਹੁਣ।
ਹਾਂਜੀ, ਇਹ 11 ਤਰੀਕ ਦਾ ਜਨਮ ਹੈ ਇਹਦਾ।
ਅੱਛਾ, 11 ਤਰੀਕ ਜਨਮ ਆ, ਫਿਰ ਤਾਂ 11 ਦਿਨ ਦਾ ਹੀ ਹੈ ਨਾ ਚਾਚਾ।
ਹਾਂ। ਹਾਂਜੀ, 11 ਦਿਨ ਦਾ ਜੀ।
11 ਦਸੰਬਰ ਦਾ ਜੀ।
ਹਾਂ, 11 ਕੁ ਦਿਨ ਦਾ। ਬਾਬਾ ਕਹਿੰਦਾ ਹੁਣ ਇਹ ਵੀ ਸਾਂਭਣਾ ਹੈ। ਤੇ ਠੀਕ ਹੈ, ਬਹੁਤ ਸੋਹਣਾ ਵਾ, ਵਧੀਆ। ਬਾਕੀ ਮਿਹਨਤ ਕਰਾਂਗੇ, ਮਿਹਨਤ ਨੂੰ ਫਲ ਪੈਣਾ ਨਾ।
ਬਾਕੀ ਸਾਡਾ ਤੂੜੀ ਵਾਲਾ ਤੂੜੀ ਵਾਲਾ ਕੋਠਾ ਵਿਹਲਾ ਵਿਖਾ ਲਓ, ਫਿਰ ਅਸੀਂ ਭਰਾਂਗੇ ਕੋਠਾ।
ਸੱਚੀ ਨੀਤ ਦੇ ਨਾਲ ਹੈ ਜੀ। ਹਾਂ, ਆਜੋ ਆਜੋ, ਦਿਖਾ ਦਈਏ, ਆ ਜਾ ਆ ਜਾ, ਨਾਲ ਹੀ ਆ ਜਾ। ਲੈ ਵੀ ਆ ਬਾਕੀ ਆ, ਖੜੇ ਨੀਲੀ ਰਾਵੀ ਦੇ ਜਿਹੜੇ ਬਾਬੇ ਦੇ ਕੱਟਰੂ ਨੇਗੇ, ਇੱਕ ਇਹ ਨੇਗੇ ਤੇ ਬਾਕੀ ਇੱਕ ਇੱਧਰ ਸਾਈਡ ਤੇ ਬੱਚਾ ਖੜਾ ਹੈਗਾ। ਤੇ ਨਾਲ ਤੁਹਾਨੂੰ ਤੂੜੀ ਵਾਲਾ ਦਿਖਾ ਦੇਣਾ, ਕਿਹੜੇ ਪਾਸੇ ਆ? ਆਹ ਤੂੜੀ ਵਾਲਾ ਤੁਹਾਨੂੰ ਦਿਖਾਉਣਾ ਕਿਸਾਨ ਵੀਰੋ।
ਆ ਪਰਾਲੀ ਦੇਖ ਲਓ।
ਆਹ ਦੇਖ ਲਓ ਪਰਾਲੀ ਦਾ ਬਾਈ ਕਹਿੰਦਾ ਢੇਰ ਲੱਗਿਆ ਵਾ ਪਰਾਲੀ ਦਾ ਕੁਤਰ ਕੇ, ਤੇ ਮਤਲਬ ਹਜ ਹਰਾ ਵੀ ਇਹ ਬਾਬੇ ਕੋਲ ਘਾਟ ਹੀ ਲੱਗਦੀ ਹੈਗੀ।
ਵੱਢਿਆ ਨਹੀਂ ਜਾਂਦਾ, ਬੱਟੇ ਦਾ ਬਹੁਤ ਆ।
ਅੱਛਾ ਜੀ, ਤੇ ਲਾ ਦੇਖ ਸਕਦੇ ਹੋ ਬਿਲਕੁਲ ਤੂੜੀ ਵਾਲਾ ਜਿਹੜਾ ਖਾਲੀ ਪਿਆ, ਟੋਕਰਾ ਵੀ ਕਿਤੇ ਤੂੜੀ ਦਾ ਨਜ਼ਰ ਨਹੀਂ ਆਉਂਦਾਗਾ, ਦੇਖ ਸਕਦੇ ਹੋ ਕਿਸਾਨ ਵੀਰੋ।
ਆਹ ਵੇਖ ਲਓ ਜੀ ਬਹੁਤ। ਹਾਂਜੀ,
ਇਹ ਸਾਰਾ ਦਿਖਾਉਣ ਦਾ ਮਕਸਦ ਇਹ ਹੈਗਾ ਵੀ ਜਿਹੜੀ ਨਸਲ ਹੁੰਦੀ ਹੈ, ਨਸਲ ਦੀ ਪਿਓਰਟੀ ਇਹ ਹੁੰਦੀ ਹੈਗੀ ਵੀ ਘੱਟ ਆ ਜਾਓ ਬਾ, ਕੋਈ ਗੱਲ ਨਹੀਂ, ਬਸ ਘੱਟ ਖੁਰਾਕ ਖਾ ਕੇ ਵੀ ਜਿਹੜਾ ਪਸ਼ੂ ਮੇਲਾ ਜਿੱਤ ਰਿਹਾ ਹੈਗਾ, ਕਿਉਂਕਿ ਉਹਦੇ 'ਚ ਨਸਲ ਦੀ 101% ਸ਼ੁੱਧਤਾ ਹੈਗੀ। ਸੋ ਆਪਾਂ ਨੂੰ ਕਿਸਾਨ ਵੀਰੋ ਮੈਸੇਜ ਇਹੀ ਹੈਗਾ ਵੀ ਵੱਧ ਤੋਂ ਵੱਧ ਆਪਾਂ ਸਹੀ ਅਸਲੀ ਨਸਲ ਤੇ ਕੰਮ ਕਰੀਏ, ਚਾਹੇ ਮੁਰ੍ਹਾ ਦੀ ਹੈ, ਚਾਹੇ ਨੀਲੀ ਰਾਵੀ ਦੀ ਹੈ, HF jersey, ਜੋ ਵੀ ਨਸਲ ਹੈ ਨਾ। ਦੋਗਲਾ ਪਸ਼ੂ ਆਪਾਂ ਚਾ ਠੀਕ ਹੈ ਘਰਾਂ 'ਚ ਹੈਗਾ ਬੇਸ਼ੱਕ ਅੱਜ ਕੱਲ੍ਹ, ਪਰ ਆਉਣ ਵਾਲੇ ਸਮੇਂ 'ਚ ਇਹਨੂੰ ਸ਼ੋਧ ਕਰਕੇ ਆਪਾਂ ਨੂੰ ਨਸਲ ਸਾਂਭਣੀ ਚਾਹੀਦੀ ਹੈਗੀ। ਸੋ ਇਹੀ ਦਿਖਾਉਣ ਦਾ ਫਰਜ਼ ਸੀਗਾ। ਸੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਬਾਬੇ ਦੇ ਨਾਂ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਜੀ। ਇੱਕ ਵਾਰ ਕੱਟੇ ਦੀ ਜਿਹੜੀ ਨਜ਼ਰ ਫੇਰ ਮਾਰ ਲਓ। ਇਹ ਸੀਗਾ ਗੱਬਰ ਹਨਾ ਵਾ?
ਹਾਂਜੀ,
ਗੱਬਰ ਜਿਹੜਾ ਪਹਿਲੇ ਨੰਬਰ ਤੇ BFA ਤੋਂ ਆਇਆਗਾ।
ਬਾਕੀ ਸਾਨੂੰ ਮੁਲਕ ਦੇ ਵਿੱਚ ਇਹੀ ਆ ਵੀ ਆਪਦਾ ਮਹਾਰਾਜ ਦਾ ਨਾਮ ਲਓ, ਸੱਚੇ ਪਾਤਸ਼ਾਹ ਦਾ।
ਖੀਰੇ ਕੈਟਾਗਰੀ ਚੋਂ। ਠੀਕ ਹੈ ਜੀ, ਸਹੀ ਗੱਲ ਹੈ।
ਕੋਈ ਘਾਟਾਂ ਸਾਡੀਆਂ ਪੂਰੀਆਂ ਕੀਤੀਆਂ।
ਬਿਲਕੁਲ, ਪਰਮਾਤਮਾ ਅੱਗੇ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਜੀ।
ਹਾਂ ਜੀ, ਬਹੁਤ ਕੁਝ ਦਿੱਤਾ ਸਾਡੇ ਪੰਜ ਭਾਈਆਂ ਵਾਸਤੇ, ਸਾਡੇ ਬਜ਼ੁਰਗਾਂ ਦੇ ਨਾਂ ਤੇ ਹਾਕਮ ਸਿੰਘ ਹੈ।
ਹਾਂਜੀ।
ਤੇ ਸਾਡੇ ਫਾਰਮ ਸਾਡੇ ਪੰਜਾਂ ਭਰਾਵਾਂ ਦਾ ਹੀ ਹੈ।
ਠੀਕ ਹੈ ਜੀ।
ਕੋਈ ਦੂਸਰਾ ਬੰਦਾ ਨਹੀਂ ਕੋਈ ਵੀ।
ਠੀਕ ਹੈ ਜੀ, ਧੰਨਵਾਦ ਜੀ। ਸੋ ਕਿਸਾਨ ਵੀਰੋ ਧੰਨਵਾਦ ਜੀ ਜੁੜਨ ਵਾਸਤੇ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।